ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਆਸਟ੍ਰੇਲੀਆ ਸਰਕਾਰ ਈਰਾਨ ਤੋਂ ਆਪਣੇ ਨਾਗਰਿਕਾਂ ਨੂੰ ਕੱਢੇਗੀ ਬਾਹਰ। ਅਹਿਮਦਾਬਾਦ ਜਹਾਜ਼ ਹਾਦਸੇ ਦੀ ਇੱਕ ਹੋਰ ਭਿਆਨਕ ਵੀਡੀਓ ਵਾਇਰਲ, ਛਾਲ ਮਾਰਦੇ ਨਜ਼ਰ ਆ ਰਹੇ ਵਿਦਿਆਰਥੀ। ਈਰਾਨ ਖਿਲਾਫ ਜੰਗ ਲੜੇਗਾ ਅਮਰੀਕਾ, ਯੂਰਪ ਵੱਲ ਭੇਜੇ 30 ਫਾਈਟਰ ਜੈਟ। ਦੀਪਿਕਾ ਲੂਥਰਾ ਨੂੰ ਧਮਕੀ ਦੇਣ ਵਾਲਾ ਆਰੋਪੀ ਪਟਿਆਲਾ ਤੋਂ ਗ੍ਰਿਫਤਾਰ, ਪੁਲਿਸ ਨੂੰ ਮਿਲਿਆ 3 ਦਿਨ ਦਾ ਰਿਮਾਂਡ। G7 ਸੰਮੇਲਨ 'ਚ ਕੈਨੇਡੀਅਨ ਪੀਐਮ ਕਾਰਨੀ ਨੇ ਮੋਦੀ ਨਾਲ ਕੀਤੀ ਮੁਲਾਕਾਤ, ਮੁੱਖ ਮੁੱਦਿਆਂ ਤੇ ਚਰਚਾ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਸਰਕਾਰ ਵਾਂਗ ਹੁਣ ਆਸਟ੍ਰੇਲੀਆ ਸਰਕਾਰ ਵੀ ਈਰਾਨ ਤੋਂ ਆਪਣੇ ਨਾਗਰਿਕਾਂ ਨੂੰ ਕੱਢਣ ਦੀ ਤਿਆਰੀ ਵਿੱਚ ਹੈ। ਜੀ ਹਾਂ, ਇੱਕ ਸੀਨੀਅਰ ਅਧਿਕਾਰੀ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਰੱਖਿਆ ਉਦਯੋਗ ਮੰਤਰੀ ਪੈਟ ਕੋਨਰੋਏ ਨੇ ਦੱਸਿਆ ਕਿ ਸਰਕਾਰ ਈਰਾਨ ਵਿੱਚ ਉਹਨਾਂ ਨਾਗਰਿਕਾਂ ਲਈ ਨਿਕਾਸੀ ਕਾਰਜਾਂ ਦੀ ਯੋਜਨਾ ਬਣਾ ਰਹੀ ਹੈ ਜੋ ਮੱਧ ਪੂਰਬ ਵਿੱਚ ਟਕਰਾਅ ਵਿਚਕਾਰ ਵਾਪਸ ਪਰਤਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਇਸ ਸਮੇਂ ਹਵਾਈ ਖੇਤਰ ਬੰਦ ਨੇ, ਇਸ ਲਈ ਜਹਾਜ਼ ਅੰਦਰ ਅਤੇ ਬਾਹਰ ਨਹੀਂ ਆ ਸਕਦੇ, ਪਰ ਅਸੀਂ ਆਸਟ੍ਰੇਲੀਅਨ ਲੋਕਾਂ ਨੂੰ ਕੱਢਣ ਜਾਂ ਉਹਨਾਂ ਨੂੰ ਜ਼ੋਨਾਂ ਦੇ ਦੁਬਾਰਾ ਖੁੱਲ੍ਹਣ ਤੇ ਵਪਾਰਕ ਉਡਾਨਾਂ ਤੇ ਜਾਣ ਵਿੱਚ ਸਹਾਇਤਾ ਕਰਨ ਦੀਆਂ ਯੋਜਨਾਵਾਂ ਤਿਆਰ ਕਰ ਰਹੇ ਹਾਂ। ਇਸ ਖੇਤਰ ਵਿੱਚ ਮੌਜੂਦਾ ਸਾਰੇ ਆਸਟ੍ਰੇਲੀਆਈ ਲੋਕਾਂ ਨੂੰ ਵਿਦੇਸ਼ੀ ਮਾਮਲਿਆਂ ਤੇ ਵਪਾਰ ਵਿਭਾਗ ਨਾਲ ਰਜਿਸਟਰ ਕਰਨ ਲਈ ਸਲਾਹ ਦਿੱਤੀ ਗਈ ਹੈ। ਉਧਰ ਬੀਤੀ 12 ਜੂਨ ਨੂੰ ਅਹਿਮਦਾਬਾਦ ਵਿੱਚ ਵਾਪਰੇ ਭਿਆਨਕ ਜਹਾਜ਼ ਹਾਦਸੇ ਦਾ ਇੱਕ ਨਵਾਂ ਅਤੇ ਹੈਰਾਨ ਕਰਨ ਵਾਲਾ ਵੀਡੀਓ ਸਾਹਮਣੇ ਆਇਆ ਹੈ, ਜਿਸ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਏਅਰ ਇੰਡੀਆ ਦਾ ਇੱਕ ਬੋਇੰਗ ਜਹਾਜ਼ ਉਡਾਨ ਭਰਨ ਤੋਂ ਸਿਰਫ 5 ਮਿੰਟ ਬਾਅਦ ਹੀ ਕੰਟਰੋਲ ਗੁਆ ਬੈਠਾ ਤੇ ਸਿੱਧਾ ਬੀਜੇ ਮੈਡੀਕਲ ਹਸਪਤਾਲ ਦੇ ਹੋਸਟਲ ਦੀ ਇਮਾਰਤ ਨਾਲ ਟਕਰਾ ਗਿਆ। ਟਕਰਾਉਂਦਿਆਂ ਹੀ ਇੱਕ ਵੱਡਾ ਧਮਾਕਾ ਹੋਇਆ, ਕਿਉਂਕਿ ਜਹਾਜ਼ ਵਿੱਚ ਲਗਭਗ 1.5 ਲੱਖ ਲੀਟਰ ਬਾਲਣ ਸੀ। ਇਸ ਧਮਾਕੇ ਨਾਲ ਮੌਕੇ ਤੇ ਹੀ ਕਈ ਲੋਕਾਂ ਦੀ ਮੌਤ ਹੋ ਗਈ ਤੇ ਕੁਝ ਹੀ ਪਲਾਂ ਦੇ ਵਿੱਚ ਉੱਥੇ ਮੌਜੂਦ ਬਹੁਤ ਸਾਰੇ ਲੋਕ ਸੜ ਗਏ। ਇਸ ਦੌਰਾਨ ਹੋਸਟਲ ਦੇ ਦੂਜੇ ਪਾਸੇ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਹਾਦਸੇ ਦੀਆਂ ਕਈ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਨਵੀਂ ਵਾਇਰਲ ਵੀਡੀਓ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਹਾਜ਼ ਦੇ ਟਕਰਾਉਂਦਿਆਂ ਹੀ ਧਮਾਕਾ ਹੋਣ ਤੋਂ ਬਾਅਦ ਆਲੇ-ਦੁਆਲੇ ਦੀਆਂ ਬਹੁ ਮੰਜ਼ਿਲਾ ਇਮਾਰਤਾਂ ਨੂੰ ਵੀ ਅੱਗ ਲੱਗ ਗਈ। ਹੋਸਟਲ ਦੀ ਇਮਾਰਤ ਨੂੰ ਵੀ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਉੱਥੇ ਰਹਿਣ ਵਾਲੇ ਵਿਦਿਆਰਥੀ ਘਬਰਾ ਗਏ ਅਤੇ ਆਪਣੀ ਜਾਨ ਬਚਾਉਣ ਲਈ ਇਮਾਰਤ ਤੋਂ ਹੇਠਾਂ ਛਾਲ ਮਾਰਨ ਲੱਗ ਪਏ। ਵੀਡੀਓ ਵਿੱਚ ਕਈ ਵਿਦਿਆਰਥੀ ਇੱਕ ਤੋਂ ਬਾਅਦ ਇੱਕ ਇਮਾਰਤ ਦੀਆਂ ਉੱਪਰਲੀਆਂ ਮੰਜ਼ਲਾਂ ਤੋਂ ਛਾਲ ਮਾਰਦੇ ਦਿਖਾਈ ਦੇ ਰਹੇ ਨੇ। ਚਸ਼ਮਦੀਦਾਂ ਦੇ ਅਨੁਸਾਰ ਹੋਸਟਲ ਦੇ ਮੇਨ ਗੇਟ ਤੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਵਿਦਿਆਰਥੀਆਂ ਦਾ ਬਾਹਰ ਨਿਕਲਣਾ ਅਸੰਭਵ ਹੋ ਗਿਆ। ਇਸ ਲਈ ਉਹਨਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਖਿੜਕੀਆਂ ਤੇ ਬਾਲਕੋਨੀਆਂ ਤੋਂ ਛਾਲ ਮਾਰਨ ਦੇ ਲਈ ਮਜਬੂਰ ਹੋਣਾ ਪਿਆ। ਇਹਨਾਂ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੇੜਲੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਕੁਝ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ।
ਉਧਰ ਈਰਾਨ ਇਜ਼ਰਾਈਲ ਵਿਚਾਲੇ ਜਾਰੀ ਜੰਗ ਨੂੰ 6 ਦਿਨ ਹੋ ਗਏ ਨੇ, ਜਿਸ ਵਿੱਚ ਭਾਰੀ ਜਾਨੀ ਮਾਲੀ ਨੁਕਸਾਨ ਹੋਇਆ ਹੈ। ਹੁਣ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਸ ਜੰਗ ਵਿੱਚ ਅਮਰੀਕਾ ਦੀ ਐਂਟਰੀ ਕਿਸੇ ਵੀ ਸਮੇਂ ਹੋ ਸਕਦੀ ਹੈ। ਜਾਣਕਾਰੀ ਮੁਤਾਬਿਕ ਅਮਰੀਕਾ ਤੋਂ 30 ਫਾਈਟਰ ਜੈਟ ਯੂਰਪ ਵੱਲ ਰਵਾਨਾ ਹੋਏ ਨੇ। ਉਧਰ ਈਰਾਨ ਨੇ ਇਜ਼ਰਾਈਲ ਦੀ ਰਾਜਧਾਨੀ ਤੇਲ ਅਵੀਵ ਤੇ ਹਾਈਪਰਸੋਨਿਕ ਮਿਜ਼ਾਈਲਾਂ ਨਾਲ ਹਮਲਾ ਕਰਕੇ ਤਬਾਹੀ ਮਚਾ ਦਿੱਤੀ ਹੈ। ਇਜ਼ਰਾਈਲੀ ਹਮਲੇ ਦੇ ਵਿੱਚ ਹੁਣ ਤੱਕ 585 ਈਰਾਨੀ ਲੋਕ ਮਾਰੇ ਗਏ ਨੇ ਤੇ 1326 ਲੋਕ ਜ਼ਖਮੀ ਹੋਏ ਨੇ, ਜਦੋਂ ਕਿ ਹੁਣ ਤੱਕ ਈਰਾਨੀ ਹਮਲੇ ਦੇ ਵਿੱਚ 24 ਇਜ਼ਰਾਈਲੀ ਮਾਰੇ ਗਏ ਨੇ। ਅਮਰੀਕਾ ਦੁਆਰਾ ਭੇਜੇ ਗਏ 30 ਲੜਾਕੂ ਜਹਾਜ਼ਾਂ ਦੀ ਵਰਤੋਂ ਅਮਰੀਕੀ ਠਿਕਾਣਿਆਂ ਦੀ ਰੱਖਿਆ ਕਰਨ ਵਾਲੇ ਲੜਾਕੂ ਜਹਾਜ਼ਾਂ ਦੀ ਸਹਾਇਤਾ ਲਈ ਜਾਂ ਈਰਾਨੀ ਪਰਮਾਣੂ ਟਿਕਾਣਿਆਂ ਤੇ ਕਿਸੇ ਵੀ ਸੰਭਾਵੀ ਹਮਲੇ ਵਿੱਚ ਸ਼ਾਮਿਲ ਬੰਬਾਰਾਂ ਦੀ ਸਹਾਇਤਾ ਲਈ ਕੀਤੀ ਜਾ ਸਕਦੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਅਮਰੀਕਾ ਵੀ ਯੁੱਧ ਵਿੱਚ ਸ਼ਾਮਿਲ ਹੋਣ ਲਈ ਤਿਆਰ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਈਮੇਲ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਆਰੋਪੀ ਨੂੰ ਪੁਲਿਸ ਨੇ ਪਟਿਆਲਾ ਤੋਂ ਗ੍ਰਿਫਤਾਰ ਕਰ ਲਿਆ ਹੈ। ਜੀ ਹਾਂ, ਗ੍ਰਿਫਤਾਰ ਕੀਤੇ ਗਏ ਆਰੋਪੀ ਦਾ ਨਾਮ ਰਮਨਦੀਪ ਸਿੰਘ ਹੈ, ਜੋ ਅੰਮ੍ਰਿਤਸਰ ਪੁਲਿਸ ਨੇ ਆਰੋਪੀ ਰਮਨਦੀਪ ਸਿੰਘ ਨੂੰ ਅਦਾਲਤ 'ਚ ਪੇਸ਼ ਕਰਕੇ ਉਸ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ। ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਦੀਪਿਕਾ ਨੇ ਪੁਲਿਸ ਕੋਲ ਇਸ ਦੀ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਨੇ ਸੁਰੱਖਿਆ ਲਈ ਦੀਪਿਕਾ ਦੇ ਘਰ ਦੇ ਬਾਹਰ ਸੁਰੱਖਿਆ ਕਰਮਚਾਰੀ ਵੀ ਤਾਇਨਾਤ ਕਰ ਦਿੱਤੇ ਨੇ। ਇਸ ਦੌਰਾਨ ਪੁਲਿਸ ਨੂੰ ਸੂਚਨਾ ਮਿਲੀ ਕਿ ਧਮਕੀ ਦੇਣ ਵਾਲਾ ਆਰੋਪੀ ਰਮਨਦੀਪ ਸਿੰਘ ਪਟਿਆਲਾ ਵਿੱਚ ਲੁਕਿਆ ਹੋਇਆ ਹੈ। ਇਸ ਤਹਿਤ ਟੀਮ ਸੋਮਵਾਰ ਰਾਤ, ਯਾਨੀ ਕਿ ਦੇਰ ਰਾਤ ਪਟਿਆਲਾ ਪਹੁੰਚੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਦੀਪਿਕਾ ਹੁਣਾਂ ਵੱਲੋਂ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ, ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ। ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ, ਹੁਣ ਪੇਸ਼ ਕੀਤਾ, ਤੁਹਾਨੂੰ ਪਤਾ ਹੀ ਹੈ, ਰਿਮਾਂਡ ਵੀ ਮਿਲਿਆ ਉਹਨੂੰ, ਪੁਲਿਸ ਰਿਮਾਂਡ। ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ, ਕੋਈ ਬਹੁਤਾ ਪੜ੍ਹਿਆ ਲਿਖਿਆ ਜਾਂ ਕੋਈ ਇਹੋ ਜਿਹਾ ਬੰਦਾ ਨਹੀਂ। ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ, ਮੈਂ ਕਰਤਾ, ਜੋ ਇਨੀਸ਼ੀਅਲ ਹੈ। ਸੋ ਇਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇਹ 'ਚ ਹੋਰ ਵੀ ਲੋਕ ਅਸੀਂ ਬਾਈ ਈਵਨਿੰਗ ਜਾਂ ਕੱਲ ਤੱਕ ਫੜੇ ਜਾਣਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੀ ਸੀਗੀਆਂ, ਈਮੇਲ ਕਰ ਰਿਹਾ ਸੀਗਾ?
ਹਾਂਜੀ, ਬਿਲਕੁਲ, ਉਹਨੇ ਕਨਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ।
ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਲਬਰਟਾ ਦੇ ਕਨਾਨਸਕੀ ਵਿੱਚ G7 leaders ਸੰਮੇਲਨ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਕਾਰਨੀ ਅਤੇ ਪ੍ਰਧਾਨ ਮੰਤਰੀ ਮੋਦੀ ਨੇ ਆਪਸੀ ਸਤਿਕਾਰ, ਕਾਨੂੰਨ ਦੇ ਰਾਜ ਅਤੇ ਪ੍ਰਭੂਸੱਤਾ ਅਤੇ ਖੇਤਰੀ ਅਖੰਡਤਾ ਦੇ ਸਿਧਾਂਤ ਪ੍ਰਤੀ ਵਚਨਬੱਧਤਾ ਤੇ ਆਧਾਰਿਤ ਕੈਨੇਡਾ ਭਾਰਤ ਸੰਬੰਧਾਂ ਦੀ ਮਹੱਤਤਾ ਦੀ ਪੁਸ਼ਟੀ ਕੀਤੀ। ਦੋਵੇਂ ਨੇਤਾ ਦੋਵਾਂ ਦੇਸ਼ਾਂ ਦੇ ਨਾਗਰਿਕਾਂ ਤੇ ਕਾਰੋਬਾਰਾਂ ਨੂੰ ਨਿਯਮਿਤ ਸੇਵਾਵਾਂ ਤੇ ਵਾਪਸ ਆਉਣ ਦੇ ਉਦੇਸ਼ ਨਾਲ ਨਵੇਂ ਹਾਈ ਕਮਿਸ਼ਨਰ ਨਿਯੁਕਤ ਕਰਨ ਤੇ ਸਹਿਮਤ ਹੋਏ। ਉਹਨਾਂ ਨੇ ਲੋਕਾਂ ਵਿਚਕਾਰ ਮਜ਼ਬੂਤ ਅਤੇ ਇਤਿਹਾਸਕ ਸੰਬੰਧਾਂ, ਇੰਡੋ ਪੈਸੀਫਿਕ ਵਿੱਚ ਭਾਈਵਾਲੀ ਅਤੇ ਕੈਨੇਡਾ ਤੇ ਭਾਰਤ ਵਿਚਕਾਰ ਮਹੱਤਵਪੂਰਨ ਵਪਾਰਕ ਸੰਬੰਧਾਂ ਤੇ ਚਰਚਾ ਕੀਤੀ, ਜਿਸ ਵਿੱਚ ਆਰਥਿਕ ਵਿਕਾਸ, ਸਪਲਾਈ ਚੇਨ ਤੇ ਊਰਜਾ ਪਰਿਵਰਤਨ ਵੀ ਸ਼ਾਮਿਲ ਹੈ। ਉਧਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਮੰਗਲਵਾਰ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਵੱਡਾ ਐਕਸ਼ਨ ਕੀਤਾ। ਜੀ ਹਾਂ, ਈਡੀ ਵੱਲੋਂ ਪੰਜਾਬ, ਹਿਮਾਚਲ, ਯੂਪੀ, ਉੱਤਰਾਖੰਡ, ਰਾਜਸਥਾਨ ਅਤੇ ਮਹਾਰਾਸ਼ਟਰ ਵਿੱਚ 15 ਤੋਂ ਵੱਧ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਪੰਜਾਬ ਦੇ ਜਲੰਧਰ ਵਿੱਚ ਦਿਓਲ ਨਗਰ ਅਤੇ ਤਰਨਤਾਰਨ ਵਿੱਚ ਵੀ ਛਾਪੇ ਮਾਰੇ ਗਏ ਨੇ। ਜਲੰਧਰ ਈਡੀ ਟੀਮ ਨੇ ਪੰਜਾਬ ਵਿੱਚ ਇਹ ਛਾਪੇਮਾਰੀ ਕੀਤੀ। ਨਾਲ ਹੀ ਦੇਸ਼ ਦੇ ਹੋਰ ਹਿੱਸਿਆਂ ਵਿੱਚ ਵੀ ਜਲੰਧਰ ਈਡੀ ਵੱਲੋਂ ਦਰਜ ਇਸ ਕੇਸ ਦੇ ਆਧਾਰ ਤੇ ਇਕੱਠੇ ਛਾਪੇ ਮਾਰੇ ਗਏ। ਇਨਫੋਰਸਮੈਂਟ ਡਾਇਰੈਕਟੋਰੇਟ ਨਾਲ ਜੁੜੇ ਸੂਤਰਾਂ ਨੇ ਦੱਸਿਆ ਹੈ ਕਿ ਇਹ ਕਾਰਵਾਈ ਧਨ ਸ਼ੋਧਨ ਨਿਵਾਰਣ ਕਾਨੂੰਨ ਯਾਨੀ ਕਿ PMLA ਤਹਿਤ ਦਰਜ ਮਾਮਲੇ ਅਧੀਨ ਕੀਤੀ ਗਈ ਹੈ। ਇੰਟਰਨੈਸ਼ਨਲ ਐਂਟੀ ਟੈਰਰਿਸਟ ਫਰੰਟ ਦੇ ਮੁਖੀ ਗੁਰਸਿਮਰਨ ਸਿੰਘ ਮੰਡ ਵੱਲੋਂ ਬਟਾਲਾ ਵਿਖੇ ਅੰਮ੍ਰਿਤਪਾਲ ਮਹਿਰੋਂ ਅਤੇ ਸ਼ਹਿਜ਼ਾਦ ਭੱਟੀ ਦਾ ਪੁਤਲਾ ਫੂਕਿਆ ਗਿਆ। ਗੱਲਬਾਤ ਦੌਰਾਨ ਗੁਰਸਿਮਰਨ ਮੰਡ ਨੇ ਕਿਹਾ ਹੈ ਕਿ ਮਹਿਰੋਂ ਨਿਹੰਗ ਦੇ ਬਾਣੇ 'ਚ ਨਕਲੀ ਸਿੱਖ ਹੈ। ਸਿੱਖ ਕਦੇ ਵੀ ਕਿਸੇ ਔਰਤ ਦਾ ਕਤਲ ਨਹੀਂ ਕਰਦਾ ਤੇ ਨਾ ਹੀ ਕਿਸੇ ਦੀ ਜਾਨ ਲੈ ਕੇ ਭੱਜਦਾ ਹੈ। ਉਹਨਾਂ ਕਿਹਾ ਹੈ ਕਿ ਇਹ ਨਕਲੀ ਸਿੱਖ ਹੈ, ਜੇ ਕਿਸੇ ਨੂੰ ਕੋਈ ਧਮਕੀ ਮਿਲਦੀ ਹੈ ਉਹ ਸਭ ਤੋਂ ਪਹਿਲਾਂ ਪ੍ਰਸ਼ਾਸਨ ਕੋਲ ਜਾਵੇ। ਪ੍ਰਸ਼ਾਸਨ ਬਹੁਤ ਸਖਤ ਹੈ। ਉੱਥੇ ਹੀ ਰੋਸ ਵਜੋਂ ਜਿੱਥੇ ਆਪ ਪੁਤਲੇ ਫੂਕੇ ਗਏ, ਉੱਥੇ ਹੀ ਹਰ ਪੰਜਾਬੀ ਨੂੰ ਅਪੀਲ ਕਰਦਿਆਂ ਮੰਡ ਦਾ ਕਹਿਣਾ ਸੀ ਕਿ ਮਹਿਰੋਂ ਦਾ ਹਰ ਕੋਈ ਜੰਮ ਕੇ ਵਿਰੋਧ ਕਰੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਨਕਲੀ ਨਿਹੰਗ ਅੰਮ੍ਰਿਤਪਾਲ ਮਹਿਰੋਂ, ਸ਼ਹਿਜ਼ਾਦ ਭੱਟੀ ਦਾ ਅੱਜ ਸੁਆਹਾ ਕੀਤਾ। ਅੱਜ ਇਹ ਦੋਨੇ ਮਿਲ ਗਏ ਨੇ। ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ। ਕੁੜੀ ਚੰਗੀ ਸੀ, ਮਾੜੀ ਸੀ, ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ, ਲੇਕਿਨ ਇਹ ਲੋਕ, ਅੰਮ੍ਰਿਤਪਾਲ ਮਹਿਰੋਂ ਬਲੈਕਮੇਲਰ ਆਦਮੀ ਆ, ਇਹ ਬਲਾਤਕਾਰੀ ਆ ਇਹ ਔਰ ਕਾਤਲ ਆ ਇਹ। ਅੰਮ੍ਰਿਤਪਾਲ ਮਹਿਰੋਂ ਦੇ ਹਰ ਰੋਜ਼ ਪੁਤਲੇ ਫੂਕੋ। ਇਹ ਕਹਿ ਰਿਹਾ ਗੁਰਸਿਮਰਨ ਸਿੰਘ ਮੰਡ, ਅਪੀਲ ਕਰ ਰਿਹਾ ਲੋਕਾਂ ਨੂੰ, ਪਰ ਇੱਕ ਹੋਰ ਅਪੀਲ ਵੀ ਕਰ ਰਿਹਾ, ਅੰਮ੍ਰਿਤਪਾਲ ਮਹਿਰੋਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਹਰ ਵਿਅਕਤੀ ਇਹਦਾ ਵਿਰੋਧ ਕਰੇ, ਨਾ ਕਿ ਇਹਦਾ ਸਾਥ ਦੇਵੇ। ਇਹ ਖੁਦ ਗਿੱਦੜ ਦੀ ਔਲਾਦ ਭੱਜ ਗਿਆ ਬਾਹਰ। ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ। ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ। ਇਹਨੇ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਅੰਮ੍ਰਿਤਸਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ, ਉਹ ਤੁੜਵਾਏ, ਉਹਨਾਂ ਨੂੰ ਅੰਦਰ ਕਰਾਤਾ ਅਤੇ ਬਾਹਰੋਂ ਆਪ ਫੰਡਿੰਗ ਲੈ ਗਿਆ, ਆਪ ਭੱਜ ਗਿਆ। ਇਹ ਹਰ ਵਾਰ ਗਦਾਰ ਆ। ਇਹ ਮੁੱਢਲੋਂ ਸਿੱਖ ਨਹੀਂ ਹੈਗਾ ਮੁੱਢੋਂ, ਇਹ ਮੁੱਢੋਂ ਮੁਸਲਮਾਨ ਆ। ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ, ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ। ਇਹ ਅੱਜ ਇਹ ਦੁਬਈ ਦੀ ਸੈਰ ਕਰ ਰਿਹਾ। ਮੈਨੂੰ ਇਹ ਵੀ ਡਰ ਆ ਕਿਤੇ ਲੰਡਨ ਨਾ ਭਾਜੇ 2 ਨੰਬਰ ਖਾਤੇ 'ਚ। ਇਹਨੂੰ ਪੰਜਾਬ ਪੁਲਿਸ ਤੁਰੰਤ ਫੜੇ ਇਹਨੂੰ। ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ, ਬਹੁਤ ਵਧੀਆ ਕਰ ਰਹੀ ਆ। ਲੱਤਾਂ 'ਚ ਗੋਲੀਆਂ ਵੱਜ ਰਹੀਆਂ ਨੇ, ਇਹਦੇ ਛਾਤੀ 'ਚ ਵੱਜਣੀ ਚਾਹੀਦੀ ਸੀ ਗੋਲੀ। ਪੰਜਾਬ ਪੁਲਿਸ ਠਾ ਠਾ ਮਾਰੇ ਇਹ ਜਿਹੇ ਗੰਦੇ ਆਂਡਿਆਂ ਨੂੰ, ਸਾਨੂੰ ਪਰਵਾਹ ਨਹੀਂ ਹੈ। ਇਹ ਜਿਹੜੀਆਂ ਧਮਕੀਆਂ ਦਿੰਦਾ, ਇੱਕ ਮਾਰੀ ਆ, ਪੰਜ ਹੋਰ ਮਾਰਾਂਗੇ, ਬੜੀਆਂ ਪਾਰਕਿੰਗਾਂ ਨੇ। ਉਹ ਪਿਓ ਦੇ ਪੁੱਤਾ, ਹਰਾਮ ਦੇ ਦੱਲਿਆ, ਤੈਨੂੰ ਗਾਲਾਂ ਕੱਢ ਰਿਹਾ ਮੈਂ। ਗੁਰਸਿਮਰਨ ਸਿੰਘ ਮੰਡਰੂ ਦੇਖ, ਗਗਨ ਪਲਾਜੇ ਨੂੰ ਦੇਖ, ਮਿੰਟੂ ਨੂੰ ਦੇਖ ਲਾ ਤੂੰ ਕੁਛ ਨਹੀਂ ਕਰ ਸਕਦਾ। ਤੂੰ ਗਿੱਦੜ ਦੀ ਔਲਾਦ ਆ, ਤੇਰੇ ਬੱਬਰ ਖਾਲਸਾ ਵਾਲੇ ਧਮਕੀਆਂ ਦਿੰਦੇ ਆ, ਕਦੇ ਸ਼ਹਿਜ਼ਾਦ ਭੱਟੀ ਨਾਲ ਤੂੰ ਜਾ ਰਿਹਾ ਵਾਂ, ਮਿਲ ਰਿਹਾ ਵਾਂ। ਇਹਨਾਂ ਦਾ ਕੁਛ ਨਹੀਂ ਹੋਣਾ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਥੋੜ੍ਹਾ ਜਿਹਾ ਸ਼ਾਂਤੀ ਰੱਖੋ। ਜੇ ਤੁਹਾਨੂੰ ਕੋਈ ਤਕਲੀਫ ਆਉਂਦੀ ਆ, ਜਦੀ ਥਾਣੇ ਚਲੇ ਜਾਓ, ਪ੍ਰਸ਼ਾਸਨ ਕੋਲੇ ਚਲੇ ਜਾਓ, ਤੁਹਾਨੂੰ ਡਰਨ ਦੀ ਲੋੜ ਨਹੀਂ। ਮਾਫੀਆ ਨਾ ਮੰਗੋ। ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ, ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲਓ, ਜੇ ਗਲਤ ਆ ਬੰਦ ਕਰ ਦਿਓ, ਜੇ ਤੁਹਾਡੇ ਲੱਤਾਂ ਨਹੀਂ ਭਾਰ ਚੱਲਦੀਆਂ। ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ। ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ, ਜਿਹੜਾ ਪਰਫਾਰਮਾ ਬਣਾ ਦਿਓ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ, ਆਹ ਕੰਮ ਨਹੀਂ ਕਰ ਸਕਦੇ, ਕਿਉਂਕਿ ਲੋਕਾਂ ਨੇ ਇਹ ਇਕੱਲੇ ਇਕੱਲੀਆਂ ਨਹੀਂ, 5 7 10 ਨਹੀਂ ਹੈਗੀਆਂ, ਪੰਜਾਬ ਦੇ ਕਰੋੜਾਂ ਲੋਕ ਨੇ, ਕਿਹਨਾਂ ਕਿਹਨਾਂ ਨੂੰ ਮਾਰੋਗੇ ਤੁਸੀਂ? ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ। ਇਹਨਾਂ ਲੋਕਾਂ ਦਾ ਦਾਲ ਰੋਟੀ ਦਾ ਬੰਦੋਬਸਤ ਕਰਿਓ। ਜੇ SGPC ਅੱਤਵਾਦੀਆਂ ਨੂੰ 20-20 ਹਜ਼ਾਰ ਰੁਪਏ ਦੇ ਰਹੀ ਆ ਤਾਂ 20-20 ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿੰਦੇ, ਇਹਨਾਂ ਦੀ ਰੋਟੀ ਰੋਜੀ ਚੱਲ ਜਾਣੀ ਸੀ। ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਰੌਲਾ ਪਾਇਆ ਕੰਟੈਂਟ ਮਾੜੇ ਆ, ਲੋਕ ਦੇਖਦੇ ਕਿਉਂ ਨੇ? ਲੋਕ ਬਲੌਕ ਮਾਰਨ, ਦੁਬਾਰਾ ਚੜ੍ਹਨੇ ਹੀ ਨਹੀਂ ਉਹ।
ਇਸ ਕਰਕੇ ਨਾ ਲੋਕਾਂ ਨੂੰ ਵੀ ਕਹੂੰਗਾ, ਦੇਖੋ ਨਾ, ਬੰਦ ਕਰ ਦੋ। ਲੋਕ ਤਾਂ ਸਵਾਲ ਲੈ ਲੈ ਕੇ ਦੇਖਦੇ ਪਏ ਆ।
ਉਧਰ ਗੁਰਦਾਸਪੁਰ ਦੇ ਪਿੰਡ ਗੁਰਦਾਸ ਨੰਗਲ ਦੀ ਸਰਪੰਚ ਸਰਬਜੀਤ ਕੌਰ ਨੇ ਪਿੰਡ ਦੇ ਵਿਕਾਸ ਕਾਰਜਾਂ ਦੇ ਨਾਲ-ਨਾਲ ਪਿੰਡ ਦੇ ਛੱਪੜ ਦੀ ਸਫਾਈ ਕਰਵਾ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਣੀ ਦੇ ਨਿਕਾਸ ਨੂੰ ਸੁਚੱਜਾ ਬਣਾ ਦਿੱਤਾ ਹੈ। ਜੀ ਹਾਂ, ਪਿੰਡ ਦੇ ਲੋਕਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਹੈ। ਇਸ ਮੌਕੇ ਜਦੋਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਛੱਪੜ ਕਰੀਬ 50-55 ਸਾਲ ਤੋਂ ਬਿਲਕੁਲ ਸਾਫ਼ ਨਹੀਂ ਕਰਵਾਇਆ ਗਿਆ ਸੀ ਤੇ ਨਾ ਹੀ ਇਸ ਦੇ ਵੱਲ ਕੋਈ ਧਿਆਨ ਦਿੱਤਾ ਗਿਆ ਸੀ, ਜਿੱਥੇ ਪਾਣੀ ਤੇ ਗਾਰ ਬੂਟੀ ਬਹੁਤ ਜ਼ਿਆਦਾ ਜਮ੍ਹਾਂ ਹੋ ਚੁੱਕੀ ਸੀ, ਪਰ ਹੁਣ ਇਸ ਨੂੰ ਸਾਫ਼ ਕਰਵਾ ਕੇ ਸਰਪੰਚ ਨੇ ਪਿੰਡ ਦੇ ਵਿੱਚ ਵਧੀਆ ਕੰਮ ਕੀਤਾ ਹੈ।
ਸਾਡਾ ਪਿੰਡ ਗੁਰਦਾਸ ਨੰਗਲ, ਇੱਥੇ ਇਦਾਂ ਦਾ ਕੰਮ ਹੋਇਆ, ਇਦਾਂ ਦਾ ਵਿਕਾਸ ਹੋ ਰਿਹਾ, ਇੱਦਾਂ ਦਾ ਕੋਈ ਕਰ ਹੀ ਨਹੀਂ ਸਕਦਾ। ਅਸੀਂ 55 ਸਾਲ ਉਮਰ ਹੋ ਗਈ ਆ, 55 ਸਾਲ ਤੱਕ ਇਹ ਤੱਕ ਇਨਸਾਫ ਨਹੀਂ ਕੀਤਾ। ਅਜੇ ਤੱਕ ਕਿਸੇ ਨਹੀਂ ਇਨਸਾਫ ਕੀਤਾ ਨਾ, ਇਹ ਛੱਪੜ ਵੱਲ ਧਿਆਨ ਹੀ ਨਹੀਂ ਦਿੱਤਾ ਗਿਆ।
ਨਹੀਂ ਦੇਖਿਆ ਗਿਆ। ਤੁਹਾਡੀ ਹੋਸ਼ ਸੰਭਾਲ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ।
ਹਾਂ ਹਾਂ, ਪਹਿਲੀ ਵਾਰੀ ਹੋਇਆ, ਬਹੁਤ ਵਧੀਆ ਕੰਮ ਹੋ ਰਿਹਾ। ਸਾਡੇ ਪਾਣੀ ਅੰਦਰਾਂ ਨੂੰ ਜਾਂਦੇ ਸੀ, ਅਸੀਂ ਗੰਦਾ ਪਾਣੀ ਪੀਂਦੇ ਸੀ, ਹੁਣ ਸਾਨੂੰ ਸਾਫ਼ ਸੁਥਰਾ ਪਾਣੀ ਮਿਲੇਗਾ, ਬਿਮਾਰੀਆਂ ਘੱਟ ਲੱਗਣਗੀਆਂ, ਟਾਈਫਾਇਡ, ਡੇਂਗੂ ਇੱਥੋਂ ਹੋ ਰਿਹਾ।
ਜੀ, ਮੈਂ ਸਰਬਜੀਤ ਕੌਰ, ਪਿੰਡ ਗੁਰਦਾਸ ਨੰਗਲ ਦੀ ਮੌਜੂਦਾ ਸਰਪੰਚ, ਤੇ ਅੱਜ ਜੋ ਅਸੀਂ ਆਹ ਛੱਪੜਾਂ ਦੀ ਸਫਾਈ ਕਰਵਾ ਰਹੇ ਹਾਂ, ਇਹ ਪਿਛਲੇ 50 ਸਾਲ ਤੋਂ ਸਭ ਦਾ ਕਹਿਣਾ ਹੈ, ਮੇਰੇ ਨਾਲ ਖੜੇ ਨੇ, ਕਿ ਇਹ ਹੋਈ ਨਹੀਂ ਸੀ ਹੈਗੀ, ਤੇ ਅੱਜ ਸਾਨੂੰ ਇਹ 3-4 ਦਿਨ ਹੋ ਗਏ ਲੱਗਿਆਂ ਨੂੰ, ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਬਹੁਤ ਮਾੜਾ ਹਾਲ ਸੀ, ਪਾਣੀ ਜਿਹੜਾ ਘਰਾਂ ਨੂੰ ਵੜਨ ਲੱਗ ਗਿਆ ਸੀ। ਇਸੇ ਮਹੱਲੇ ਦੇ ਆਪਾਂ ਸੀਵਰੇਜ ਪਹਿਲਾਂ ਪਾਏ ਨੇ, ਤੇ ਅੱਜ ਇਹ ਜਿਹੜਾ ਛੱਪੜ ਦਾ ਸੀ ਜਿਹੜਾ ਪਾਈ ਸੀ ਕੰਸਰਨ, ਤੇ ਉਹਦੇ ਕਰਕੇ ਹੁਣ ਇਹ ਸਫਾਈ ਕਰਾਈ ਜਾ ਰਹੀ। ਆਉਣ ਵਾਲੇ ਸਮੇਂ 'ਚ ਜੇ ਅੱਜ ਇੱਥੇ ਅਸੀਂ ਨਾ ਕਰਪਸ਼ਨ ਨੂੰ ਰੋਕਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਇਹਨਾਂ ਨੂੰ ਜਿਹੜਾ ਪਾਣੀ ਆ ਆਪਣੇ ਘਰਾਂ 'ਚ ਟੋਏ ਮਾਰ ਕੇ ਜਿਹੜਾ ਅੰਦਰ ਸਟੋਰ ਕਰਨਾ ਪਏਗਾ, ਕਿਉਂਕਿ ਜਿੱਥੇ ਵੀ ਸਾਮਲਾਟ ਜਗ੍ਹਾ ਸੀ, ਇਸ ਪਿੰਡ ਦੀ 18-20 ਕਿੱਲੇ ਜ਼ਮੀਨ ਆ, ਸਾਮਲਾਟ ਜਿਹੜੀ ਛੱਪੜਾਂ ਨੂੰ ਦਿੱਤੀ ਗਈ ਸੀਗੀ, ਇਹ ਵੀ ਸ਼ਾਮਲਾਟ ਜਗ੍ਹਾ ਆ ਜਿਹੜੀ 11 ਕਨਾਲ ਤੇ 4 ਮਰਲੇ ਬਣਦੀ ਆ, ਔਰ ਇਹ ਬਹੁਤ ਸਾਰੇ ਲੋਕਾਂ ਨੇ ਇਹਦੇ ਤੇ ਕਬਜ਼ਾ ਕੀਤਾ ਹੋਇਆ ਆ। ਔਰ ਅਸੀਂ ਇਸ ਨੂੰ ਅੱਜ ਜਿਹੜਾ ਪਿੱਛੋਂ ਸਾਨੂੰ ਆਰਡਰ ਆਇਆ ਸੀਗਾ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸਰਕਾਰ ਨੇ ਕਿ ਸਾਰੇ ਕੰਮ ਬੰਦ ਕਰ ਦਿੱਤੇ ਜਾਣ ਤੇ ਪਹਿਲਾਂ ਜਿਹੜੇ ਛੱਪੜ ਆ ਇਹਨਾਂ ਦੀ ਜਿਹੜੀ ਆ ਉਹ ਨੀਂਹ ਪੱਕੀ ਕੀਤੀ ਜਾਵੇ, ਇਹਨਾਂ ਨੂੰ ਸਫਾਈ ਕਰਾਈ ਜਾਏ, ਤਾਂ ਕਿ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਰਿਹਾ। ਤੇ ਇਸ ਕਰਕੇ ਜਿਹੜੀ ਮਨਜ਼ੂਰ ਹੋਈ ਆ, ਔਰ ਸਾਨੂੰ ਵੀ ਇਸ ਗੱਲ ਦੀ ਲੋਕਾਂ ਨੂੰ ਵੀ ਬਹੁਤ ਖੁਸ਼ੀ ਆ। ਤੁਸੀਂ ਵੇਖ ਸਕਦੇ ਹੋ ਬੈਕ ਸਾਈਡ ਤੇ ਜਿਹੜੀ ਸਫਾਈ ਹੋ ਰਹੀ ਆ, ਔਰ ਇਹ ਅੱਜ 3 ਦਿਨ ਹੋ ਗਏ ਆ, ਲੇਕਿਨ ਹਜੇ ਵੀ ਇਹਦੀ ਗਾਰ ਖਤਮ ਨਹੀਂ ਹੋ ਰਹੀ। ਤਾਂ ਤੁਸੀਂ ਦੱਸੋ, ਇੱਥੋਂ ਹੀ ਡੇਂਗੂ ਔਰ ਲੋਕਾਂ ਨੂੰ ਟਾਈਫਾਇਡ ਬੁਖਾਰ, ਔਰ ਜਦੋਂ ਸਾਡੇ ਘਰਾਂ ਦੇ ਆਲੇ ਦੁਆਲੇ ਇਹੀ ਗੰਦਗੀ ਰਹੂਗੀ ਤੇ ਫਿਰ ਅਸੀਂ ਆਪਣੇ ਆਪ ਦੇ ਵਾਤਾਵਰਨ ਨੂੰ ਸ਼ੁੱਧ ਕਿੱਦਾਂ ਰੱਖ ਸਕਦੇ ਹਾਂ ਤੇ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਹਾਂ। ਇਹ ਸਵੇਰੇ 7 ਵਜੇ ਮਸ਼ੀਨ ਲੱਗਦੀ ਹੈ ਔਰ ਰਾਤ ਨੂੰ 8-9 ਵਜੇ ਜਿਹੜੀ ਆ ਉਹ ਮਸ਼ੀਨ ਲੱਗੀ ਰਹਿੰਦੀ ਆ।
ਔਰ ਬਹੁਤ ਜ਼ਿਆਦਾ ਇਹ ਜਿਹੜਾ ਖਰਾਬ ਸੀਗਾ, ਪਾਣੀ ਜਿਹੜਾ ਬੈਕ ਮੁੜਨ ਲੱਗ ਗਿਆ ਹਰ ਛੱਪੜ ਦਾ ਹੀ। ਤਿੰਨ ਚਾਰ ਛੱਪੜ ਨੇ, ਇੱਕ ਤਾਂ ਪੂਰੀ ਤਰ੍ਹਾਂ ਪੂਰ ਲਿਆ ਗਿਆ। ਇੱਕ ਗੋਰੇਗਾਂ ਛੱਪੜ ਆ ਜਿਹੜਾ ਅਸੀਂ ਮੜੀਆਂ ਵਾਲੀ ਬੈਕ ਸਾਈਡ ਤੇ ਸਾਡੇ ਘਰਾਂ ਲਾਗੇ, ਉਹ ਵੀ 8.5 ਕਿੱਲੇ ਦਾ ਛੱਪੜ ਆ। ਇੱਕ 6.5 ਕਿੱਲੇ ਦਾ ਛੱਪੜ ਆ ਜਿਹੜਾ ਕਿਲ੍ਹਾ ਸਾਹਿਬ ਦੀ ਬੈਕ ਸਾਈਡ ਤੇ ਨਾਲ ਹੀ ਆ। ਔਰ ਇਹ ਸਾਰੇ ਜਿਹੜੇ ਆ ਓਵਰਫਲੋ ਹੋ ਚੁੱਕੇ ਆ, ਕਿਉਂਕਿ 50 ਸਾਲ ਤੋਂ ਇੱਕ ਵੀ ਬੰਦਾ ਦੱਸ ਦੇ ਕਿ ਜੇ ਛੱਪੜਾਂ ਦੀ ਸਫਾਈ ਔਰ ਕਾਗਜ਼ੀ ਜਿਹੜੀ ਸਫਾਈ ਆ ਉਹ ਇਹਦੀ ਹਰ ਵਾਰੀ ਚੜ੍ਹੀ ਹੋਈ ਆ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਲੇਕਿਨ ਜਿਹੜੀ ਓਰੀਜਨਲ ਸਫਾਈ ਆ ਉਹ ਅੱਜ ਪਹਿਲੀ ਵਾਰ ਹੋਈ ਹੈ। ਇਹ ਕੂੜਾ ਵੀ ਇਹਦੇ ਵਿੱਚ ਹੀ ਸੁੱਟਿਆ ਜਾਂਦਾ ਸੀ। ਆ ਦੇਖੋ, ਕੂੜੇ ਦਾ ਵੀ ਤੁਸੀਂ ਦੇਖ ਰਹੇ ਹੋ, ਉਹਦਾ ਵੀ ਮੈਂ ਬੈਕ ਸਾਈਡ ਤੋਂ ਕਬਜ਼ਾ ਲੈ ਕੇ ਔਰ ਇਹਦੇ ਚਾਰ ਚੁਫੇਰੇ ਇੱਕ ਲਹਿਰ ਬਣੇਗੀ ਔਰ ਉਹਦੇ ਉੱਤੇ ਟਾਈਲਾਂ ਲੱਗਣਗੀਆਂ, ਦਰਖਤ ਲੱਗਣਗੇ, ਫਲਾਂ ਵਾਲੇ ਬੂਟੇ ਲੱਗਣਗੇ, ਤਾਂ ਕਿ ਇੱਥੇ ਲਾਈਟਾਂ ਲਗਾਵਾਂਗੇ ਕਿ ਲੋਕਾਂ ਨੂੰ ਥੋੜ੍ਹਾ ਸੁਖਾਵਾਂ ਮਾਹੌਲ ਮਿਲੇ ਔਰ ਚਾਰ ਬਜ਼ੁਰਗ ਜਿਹੜੇ ਆ ਉਹ ਬੈਠ ਸਕਣ।
ਉਧਰ ਗੁਰਦਾਸਪੁਰ ਦੇ ਪਿੰਡ ਕੈਲੇ ਕਲਾਂ 'ਚ ਮੈਡੀਕਲ ਸਟੋਰ ਚਲਾ ਰਹੇ ਰਘਬੀਰ ਸਿੰਘ ਉਰਫ ਮੇਜਰ ਦਾ ਬੀਤੀ ਦੇਰ ਰਾਤ ਉਸ ਵੇਲੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਕਲੀਨਿਕ ਤੋਂ ਵਾਪਿਸ ਬਟਾਲਾ ਵੱਲ ਘਰ ਆ ਰਿਹਾ ਸੀ। ਇਹ ਵਾਰਦਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਘੁੰਮਣ ਕਲਾਂ ਦੇ ਨਜ਼ਦੀਕ ਪਿੰਡ ਸਤਕੋਹਾ ਵਿਖੇ ਵਾਪਰੀ ਤੇ ਦੇਰ ਰਾਤ ਪੁਲਿਸ ਵੱਲੋਂ ਇਸ ਮਾਮਲੇ 'ਚ ਮ੍ਰਿਤਕ ਦੇ ਬੇਟੇ ਦੇ ਬਿਆਨਾਂ ਦੇ ਤਹਿਤ 6 ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰਦਿਆਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਕੁਲਜੀਤ ਸਿੰਘ।
ਤੇ ਕੀ ਲੱਗਦਾ ਜੀ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਮੇਰੇ ਭਰਾ ਹੀ ਵੱਡੇ ਜੀ।
ਕੀ ਹੋਇਆ ਜੀ?
ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ, ਕੋਈ ਗੱਡੀ ਫੇਟ ਮਾਰ ਕੇ ਸੁੱਟ ਗਈ। ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ, ਸਾਰੀ ਇਨਕੁਆਇਰੀ ਹੋਈ ਜੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ। ਚੱਕਰ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨਾਂ ਦਾ ਜੀ, ਬਾਕੀ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ। ਕੋਈ ਲਾਗ ਡਾਟ ਨਹੀਂ ਇਦਾਂ ਦੀ ਕੋਈ, ਮਤਲਬ ਇਹਨਾਂ ਦਾ ਹੈ ਨਹੀਂ ਸਹੀ ਕੋਈ ਇਦਾਂ ਦਾ।
ਵਾਕਿਆ ਹੈ ਕਿੱਥੋਂ ਦਾ ਜੀ?
ਇਹ ਆਪਣੇ ਹੈਗਾ ਜੀ ਸਤਕੋਹੇ ਰੋਡ ਦਾ, ਸਤਕੋਹਾ ਮੋੜ ਹੈ ਜੀ, ਨੌਸ਼ਹਿਰਾ ਮੱਝਾ ਸਿੰਘ ਲਾਗੇ।
ਕਿੱਥੋਂ ਦਾ ਪਤਾ ਲੱਗਿਆ?
ਇਹ 7:30 ਦਾ ਟਾਈਮ ਸੀ ਜਦੋਂ ਐਕਸੀਡੈਂਟ ਹੋਇਆ ਜੀ।
ਕੌਣ ਸੀ?
55 ਸਾਲ ਸੀ ਉਮਰ, ਦੋ ਬੇਟੇ ਆ ਜੀ, ਦੋਵੇਂ ਮੈਰਿਡ ਆ ਤੇ ਵਾਈਫ।
ਇਹਨਾਂ ਦੀ ਏਜ ਕਿੰਨੀ?
ਏਜ 55 ਸਾਲ ਏਜ ਹੈ ਜੀ।
ਤੇ ਕਿਹਦੇ ਸ਼ੱਕ ਨੇ?
ਸ਼ੱਕ ਹਜੇ ਤੱਕ ਤੇ ਹੈ ਨਹੀਂ ਹੈ, ਮਤਲਬ ਬਾਕੀ ਇਨਕੁਆਇਰੀ ਚੱਲ ਰਹੀ ਹੈ, ਜੋ ਕੈਮਰੇ ਕੁਮਰੇ ਦੇਖਾਂਗੇ ਫਿਰ ਉਹਦੇ 'ਚ ਪਤਾ ਲੱਗੂਗਾ ਕਿ ਕੌਣ ਸੀ। ਮਤਲਬ ਇਹਨਾਂ ਦੀ ਕੋਈ ਇਦਾਂ ਦੀ ਲਾਗ ਡਾਟ ਨਹੀਂ ਸੀ ਹੈਗੀ। ਬਾਕੀ ਇਹ ਆ ਵੀ ਜਿਹੜੀ ਵੀ ਜਿਨ੍ਹਾਂ ਨੇ ਕੀਤਾ ਦੋਸ਼ੀਆਂ ਨੇ, FIR ਵਗੈਰਾ ਰਾਤ ਹੋ ਗਈ ਆ ਤੇ ਵੀ ਉਹਨਾਂ ਨੂੰ ਸਖਤ ਸਖਤ ਸਜ਼ਾ ਜਿਹੜੀ ਦਿੱਤੀ।
ਕੀ ਨਾਂ ਜੀ?
ਮੇਰਾ ਨਾਮ ਮਸਕੀਨ ਸਿੰਘ ਹੈ ਜੀ, ਮੈਂ ਅਜਨਾਲੇ ਤੋਂ ਹਾਂ।
ਜਿਹਨੇ ਡੈਥ ਹੋਈ ਤਾਂ ਉਹ ਤੁਹਾਡੇ ਕੀ?
ਮੇਰਾ ਜਵਾਈ ਸੀ ਮੇਜਰ ਸਿੰਘ, ਬਹੁਤ ਲਾਇਕ ਤੇ ਸਿਆਣਾ ਆਦਮੀ ਸੀ, ਬਹੁਤ ਲਾਇਕ। ਪਰਿਵਾਰ ਨੂੰ ਲੈ ਕੇ ਬੈਠਾ ਸੀ। ਅੱਜ ਪਤਾ ਨਹੀਂ ਕੋਈ ਲਾਗ ਡਾਟ ਹੋਈ ਆ, ਕੀ ਗੱਲ ਹੋਈ ਆ, ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਗੱਲ ਹੀ ਖਤਮ ਹੋ ਗਈ ਆ। ਤੇ ਅੱਜ ਵੀ ਧਰਨੇ ਧੁਰਨੇ ਇਕੱਠੇ ਕੁੱਠੇ ਹੋ ਕੇ ਲੋਕਾਂ ਨੇ ਤੇ ਸ਼ਾਇਦ ਪੁਲਿਸ ਦੇ ਬਰਖਲਾਫ ਕਰਕੇ ਤੇ ਫਿਰ ਸਾਰਾ ਕੰਮ ਕੀਤਾ।
ਇਹ ਕੰਮ ਕੀ ਕਰਦੇ ਸੀ?
ਇਹ ਡਾਕਟਰ, ਮੈਡੀਕਲ ਡਾਕਟਰ, ਪਰ ਸਟੋਰ ਇਹਨਾਂ ਦਾ।
ਕੋਈ ਸ਼ਾਮ ਨੂੰ ਕਰੀਬ 8:30 9 ਵਜੇ ਇੱਕ ਇਤਲਾਹ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਕੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ, ਉਹਦੀ ਪਈ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ, ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ। ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਸੀਂ FIR ਆਪਣੇ ਸੇਖਵਾਂ ਥਾਣੇ ਦੇ ਵਿੱਚ FIR number 71 302 ਦੇ ਤੇ 103 BSN ਦੇ ਵਿੱਚ ਰਜਿਸਟਰ ਕੀਤੀ ਹੈ। ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਂ ਲਿਖਾਇਆ। ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟਮਾਰਟਮ ਕਰਾ ਕੇ ਜੋ ਵੀ ਬਣਦੀ ਕਾਰਵਾਈ ਉਹ ਅਮਲ 'ਚ।
ਮਾਰਿਆ ਗਿਆ ਇਹਨੂੰ, ਕਿਉਂ ਗੋਲੀ ਮਾਰੀ?
ਦੇਖੋ, ਅਜੇ ਤਾਂ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਤਫਤੀਸ਼ ਚੱਲ ਰਹੀ ਹੈ। ਜਿਹੜੇ ਤਫਤੀਸ਼ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਨਾਲ ਸਾਂਝੀ ਕਰਾਂਗੇ ਤੁਹਾਡੇ ਨਾਲ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।